ਹੈਲੋ ਜੀ, ਅੱਜ ਆਪਾਂ ਬਣਾਵਾਂਗੇ ਜੀ ਹੈਲਦੀ ਸਮੋਸੇ। ਤੁਸੀਂ ਸਮੋਸਾ ਕਚੋਰੀ ਖਾਣਾ ਭੁੱਲ ਜਾਓਗੇ ਅਗਰ ਇਸ ਤਰੀਕੇ ਨਾਲ ਇਹ ਬਣਾ ਕੇ ਤੁਸੀਂ ਖਾਓਗੇ। ਇਹ ਹੈਲਦੀ ਸਮੋਸੇ ਆ ਜੀ, ਆਪਾਂ ਆਟੇ ਤੋਂ ਬਣਾਵਾਂਗੇ। ਇਹਦੇ ਵਾਸਤੇ ਆਪਾਂ ਲਵਾਂਗੇ ਜੀ ਆਟਾ, ਅਜਵਾਇਣ, ਨਮਕ ਪਾ ਕੇ, ਆਇਲ ਪਾ ਕੇ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਹੁਣ ਜੀ ਆਪਾਂ ਪਾਣੀ ਪਾ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਦਾ ਆਪਾਂ ਸੌਫਟ ਆਟਾ ਲਗਾਵਾਂਗੇ। ਜਿਸ ਤਰੀਕੇ ਦਾ ਆਪਾਂ ਰੋਟੀ ਵਾਸਤੇ ਆਟਾ ਲਗਾਉਂਦੇ ਹਾਂ, ਇਸ ਤਰੀਕੇ ਦਾ ਹੀ ਆਪਾਂ ਆਟਾ ਲਾ ਕੇ ਤਿਆਰ ਕਰਾਂਗੇ ਇਹਨੂੰ। ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਆਟਾ ਆਪਾਂ ਤਿਆਰ ਕੀਤਾ ਹੈ। ਇਹਨੂੰ ਆਪਾਂ ਸਾਈਡ 'ਤੇ ਰੱਖ ਕੇ ਹੁਣ ਆਪਾਂ ਆਲੂ ਮੈਸ਼ ਕਰ ਲਵਾਂਗੇ ਜੀ। ਉਬਲੇ ਹੋਏ ਆਲੂ ਲਏ ਆ ਮੈਂ, ਇਹਨਾਂ ਨੂੰ ਆਪਾਂ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕੁਝ ਬੇਸਿਕ ਮਸਾਲੇ, ਨਮਕ, ਮਿਰਚ, ਹਲਦੀ, ਕਾਲੀ ਮਿਰਚ ਪੀਸੀ ਹੋਈ, ਜੀਰਾ, ਕੋਰਨਫਲੋਰ, ਰਾਈਸ ਫਲੋਰ, ਚੌਲਾਂ ਦਾ ਆਟਾ ਜਿਹਨੂੰ ਕਹਿ ਦਿੰਦੇ ਆ। ਅਤੇ ਇਹ ਹੁਣ ਜੀ ਆਪਾਂ ਇੱਕ ਛੋਟਾ ਜਿਹਾ ਪੇੜਾ ਲਵਾਂਗੇ। ਇਹਨੂੰ ਆਪਾਂ ਇਹਦੀ ਇੱਕ ਰੋਟੀ ਬਣਾ ਲਵਾਂਗੇ ਵੇਲ ਕੇ ਇਸ ਤਰ੍ਹਾਂ। ਵੱਡੇ ਸਾਈਜ਼ ਦੀ ਰੋਟੀ ਵੇਲਾਂਗੇ ਆਪਾਂ। ਇਹਦੇ ਉੱਪਰ ਜੀ ਜਿਹੜੇ ਆਪਾਂ ਆਲੂ ਤਿਆਰ ਕਰਕੇ ਰੱਖੇ ਆ ਜੀ, ਇਹ ਆਪਾਂ ਲਗਾ ਲਵਾਂਗੇ ਚੰਗੀ ਤਰ੍ਹਾਂ ਨਾਲ। ਪੂਰੀ ਰੋਟੀ ਦੇ ਉੱਪਰ ਇਹਨਾਂ ਨੂੰ ਆਪਾਂ ਲਗਾਵਾਂਗੇ। ਇਸ ਤਰ੍ਹਾਂ ਲਾ ਕੇ ਇੱਕ ਉੱਪਰ ਉਹਦੀ ਹੋਰ ਰੋਟੀ ਆਪਾਂ ਲਗਾ ਲਵਾਂਗੇ ਇਹਦੇ ਉੱਪਰ। ਇਹਨੂੰ ਆਪਾਂ ਹਲਕਾ ਹਲਕਾ ਇਸ ਤਰੀਕੇ ਨਾਲ ਵੇਲ ਲਵਾਂਗੇ।
ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਇਹਦੇ ਚੌਰਸ ਪੀਸ ਤਿਆਰ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਰੱਖ ਸਕਦੇ ਹੋ ਪੀਸ। ਇਹ ਬਹੁਤ ਵਧੀਆ ਸਮੋਸੇ ਬਣ ਕੇ ਤਿਆਰ ਹੁੰਦੇ ਆ, ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਹੈਲਦੀ ਵੀ ਹੁੰਦੇ ਆ, ਇਹ ਆਟੇ ਤੋਂ ਬਣੇ ਹੋਏ ਆ। ਜ਼ਰੂਰ ਟਰਾਈ ਕਰਨਾ ਇੱਕ ਵਾਰੀ ਤੁਸੀਂ। ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਵਾਂਗੇ ਸਾਰੇ ਪੀਸ। ਇਹਨੂੰ ਇਸ ਤਰ੍ਹਾਂ ਸ਼ੇਪ ਦੇ ਦੇਵਾਂਗੇ ਆਪਾਂ। ਬਹੁਤ ਪਿਆਰੀ ਸ਼ੇਪ ਆ ਇਹ। ਅਗਰ ਤੁਸੀਂ ਹੋਰ ਤਰੀਕੇ ਨਾਲ ਵੀ ਬਣਾਉਣਾ, ਸ਼ੇਪ ਦੇਣੇ ਚਾਹੁੰਦੇ ਹੋ, ਤੁਸੀਂ ਆਪਣੇ ਤਰੀਕੇ ਨਾਲ ਬਣਾ ਸਕਦੇ ਹੋ। ਇਹ ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਆ ਇਹ। ਇਹਨੂੰ ਹੁਣ ਆਪਾਂ ਡੀਪ ਫਰਾਈ ਕਰ ਲਵਾਂਗੇ ਗਰਮ ਆਇਲ ਵਿੱਚ। ਇਸ ਤਰ੍ਹਾਂ ਨਾ ਦੇਖੋ ਕਿੰਨੇ ਵਧੀਆ ਲੱਗਦੇ ਪਏ ਆ ਇਹ। ਇਹ ਜਦੋਂ ਤੁਸੀਂ ਖਾਓਗੇ ਤਾਂ ਤੁਸੀਂ ਕਹੋਗੇ ਨਹੀਂ ਕਿ ਇਹ ਆਟੇ ਤੋਂ ਤਿਆਰ ਕੀਤੇ ਹੋਏ ਆ। ਬਹੁਤ ਵਧੀਆ ਇਹ ਬਣਦੇ ਆ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੇ ਆ। ਮੇਰੇ ਬੇਟੇ ਨੂੰ ਬਹੁਤ ਪਸੰਦ ਆਏ ਸੀ, ਉਹਨੇ ਬੜੇ ਖੁਸ਼ ਹੋ ਕੇ ਖਾਧੇ ਮੇਰੇ ਬੇਟੇ ਨੇ। ਇਹ ਦੇਖੋ, ਕਲਰ ਵੀ ਕਿੰਨਾ ਵਧੀਆ ਆਇਆ ਇਹਨਾਂ ਦਾ। ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ ਹੈਲਦੀ ਸਮੋਸੇ। ਵੀਡੀਓ ਦੇਖਣ ਲਈ ਜੀ ਤੁਹਾਡਾ ਧੰਨਵਾਦ।